ਮਿੱਤਰੋ, ਫਿਰ ਜਾਣਨਾ ਕਿ ਇਸ ਵਾਰ ਕਣਕ ਦਾ ਝਾੜ ਕੀ ਆ ਰਿਹਾ। MP ਦੇ ਵਿੱਚ ਵਢਾਈ ਦਾ ਫੁੱਲ ਜ਼ੋਰ ਆ ਤੇ ਇਸ ਵਾਰ ਤਾਂ ਸੁੱਖ ਨਾਲ ਠੰਡ ਵੀ ਵਾਹਵਾ ਪੈ ਗਈ ਤੇ ਲੇਟ ਤੱਕ ਪੈ ਗਈ। ਹੁਣ ਆਹ ਬਸ ਮਾਰਚ ਦੇ 10 ਦਿਨ ਰਹਿ ਗਏ, ਹੁਣ ਗਰਮੀ ਮਹਿਸੂਸ ਹੁੰਦੀ ਆ, ਨਹੀਂ ਹੁਣ ਤੱਕ ਤਾਂ ਠੰਡ ਹੀ ਪਈਗੀ। ਤੇ ਆਪਣੇ ਕਿਸਾਨ ਵੀਰ ਤਾਂ ਨਾ ਬਹੁਤ ਹੀ ਜ਼ਿਆਦਾ ਖੁਸ਼ ਆ, ਕਹਿੰਦੇ ਵਾਹਵਾ ਲੰਬੀ ਠੰਡ ਪੈ ਗਈ, ਇਸ ਵਾਰ ਝਾੜ ਤਾਂ ਬੰਪਰ ਹੀ ਆਊਗਾ। ਪਰੰਤੂ ਤੁਸੀਂ ਇਹ ਜਾਣ ਕੇ ਤਾਂ ਹੱਕੇ ਬੱਕੇ ਰਹਿ ਜਾਓਗੇ ਕਿ ਜ਼ਿਆਦਾ ਠੰਡ ਪੈਣ ਦੇ ਕਰਕੇ MP ਦੇ ਵਿੱਚ ਤਾਂ ਯਾਰ ਝਾੜ ਘਟ ਗਿਆ। ਹਾਂ ਦੋਸਤੋ, ਹੈਰਾਨ ਨਾ ਹੋਇਓ, ਪਿਛਲੀ ਵਾਰ ਝਾੜ ਬੰਪਰ ਸੀ। ਕਹਿੰਦੇ ਪਿਛਲੀ ਵਾਰ ਨਾਲੋਂ ਇਸ ਵਾਰ ਸਾਡਾ 2-4 ਕੁਇੰਟਲ ਝਾੜ ਘਟ ਰਿਹਾ। ਕਾਰਨ ਕੀ ਆ ਕਿ ਜ਼ਿਆਦਾ ਠੰਡ ਪੈ ਗਈ ਤੇ ਲੇਟ ਤੱਕ ਪੈ ਗਈ, ਕਿਉਂਕਿ ਹੁਣ ਵਾਢੀ ਦਾ ਫੁੱਲ ਜ਼ੋਰ ਆ। ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਉਹਨਾਂ ਦੀ ਕਣਕ ਦੇ ਉੱਪਰ ਕਿੰਨੀ ਜ਼ਿਆਦਾ ਠੰਡ ਪਈ ਹੋਊਗੀ, ਤਾਂ ਕਰਕੇ ਉੱਥੇ ਇਸ ਵਾਰ ਝਾੜ ਘੱਟ ਨਿਕਲ ਰਿਹਾ। ਪਰੰਤੂ ਫਿਰ ਵੀ ਉਹ ਕਿਸਾਨ ਬਹੁਤ ਜ਼ਿਆਦਾ ਖੁਸ਼ ਆ, ਕਹਿੰਦੇ ਯਾਰ ਇਸ ਵਾਰ ਤਾਂ ਨਾ ਕਣਕ ਵੇਚਣ ਦਾ ਨਜ਼ਾਰਾ ਆ ਗਿਆ। ਹੁਣ ਤੁਸੀਂ ਸੋਚੋ ਯਾਰ, ਇੱਕ ਪਾਸੇ ਝਾੜ ਘਟ ਗਿਆ, ਦੂਜੇ ਪਾਸੇ ਕਿਸਾਨ ਇੰਨੇ ਖੁਸ਼ ਕਿਉਂ ਆ? ਕਿਉਂਕਿ ਦੋਸਤੋ ਉਹਨਾਂ ਦੀ ਕਣਕ ਦਾ ਜਿਹੜਾ rate ਆ ਬਹੁਤ ਹੀ ਜ਼ਿਆਦਾ, ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ ਯਾਰ ਇੰਨਾ ਜ਼ਿਆਦਾ rate, ਉਹ ਵੀ ਆਪਣੇ ਇੰਡੀਆ ਦੇ ਵਿੱਚ ਕਣਕ ਦਾ। ਹਾਂ ਦੋਸਤੋ, ਉਹ ਕਹਿੰਦੇ ਸਾਨੂੰ ਖੁਸ਼ੀ ਇੰਨੀ ਹੋ ਗਈ ਕਿ ਸਾਡੀ ਕਣਕ ਦਾ ਝਾੜ ਘਟ ਗਿਆ, ਸਾਨੂੰ ਕੋਈ ਦੁੱਖ ਨਹੀਂ, ਪਰੰਤੂ ਯਾਰ ਇੰਨਾ ਜ਼ਿਆਦਾ rate, ਉਹ ਵੀ ਇਸ ਵਾਰ, ਸਾਨੂੰ ਤਾਂ ਇਹਦਾ ਉਮੀਦ ਹੀ ਨਹੀਂ ਸੀ। ਪਿਛਲੀ ਵਾਰ ਆਪਾਂ ਕਣਕ ਕਿੰਨੇ ਰੁਪਏ ਵੇਚੀ ਸੀ? 2125 ਰੁਪਏ ਪ੍ਰਤੀ ਕੁਇੰਟਲ ਆਪਾਂ ਨੂੰ MSP ਸੀ, ਉਹ ਵੀ ਆਪਾਂ ਪੰਜਾਬ ਦੇ ਵਿੱਚ ਵੇਚੀ ਸੀ। ਇਸ ਵਾਰ 150 ਰੁਪਇਆ ਵਧਾ ਕੇ 2275 ਰੁਪਏ ਪ੍ਰਤੀ ਕੁਇੰਟਲ ਆਪਾਂ ਮੰਡੀਆਂ ਦੇ ਵਿੱਚ ਕਣਕ ਵੇਚਾਂਗੇ। ਤਾਂ ਇਸ ਵਾਰ ਕਣਕ ਦਾ rate ਕੀ ਆ? 2275 ਰੁਪਏ। ਪਰੰਤੂ MP ਦੇ ਵਿੱਚ ਇਸ rate ਤੋਂ ਵੀ 400-500 ਰੁਪਇਆ ਜ਼ਿਆਦੇ, ਯਾਨੀ ਕਿ 2700 ਰੁਪਏ ਪ੍ਰਤੀ ਕੁਇੰਟਲ ਤੱਕ ਕਣਕ ਵਿਕ ਰਹੀ ਹੈ ਤੇ ਕਿਸਾਨ ਧੜਾ ਧੜ ਵੇਚ ਰਹੇ ਆ ਤੇ ਮੁੱਛਾਂ ਨੂੰ ਹੱਥ ਮਾਰ ਰਹੇ ਆ, ਕਹਿੰਦੇ ਯਾਰ ਸਵਾਦ ਹੀ ਆ ਗਿਆ, ਇਹੋ ਜਿਹਾ rate ਸਾਨੂੰ ਪਹਿਲਾਂ ਕਦੇ ਨਹੀਂ ਮਿਲਿਆ। ਤਾਂ ਹੁਣ ਦੋਸਤੋ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਪੰਜਾਬ ਦੇ ਵਿੱਚ ਵੀ ਆਪਾਂ ਨੂੰ 2700 ਰੁਪਏ ਪ੍ਰਤੀ ਕੁਇੰਟਲ rate ਮਿਲੂਗਾ। ਇਹ ਦੋਸਤੋ ਪ੍ਰਾਈਵੇਟ ਖਰੀਦ ਆ, ਸਰਕਾਰੀ ਆਪਾਂ ਨੂੰ rate ਕੀ ਮਿਲਿਆ? 2275 ਰੁਪਏ ਪ੍ਰਤੀ ਕੁਇੰਟਲ। ਹੁਣ ਇਹ rate ਤਾਂ ਆਪਾਂ ਨੂੰ ਮਿਲੂਗਾ ਹੀ ਮਿਲੂਗਾ। ਕੀ ਪੰਜਾਬ ਦੇ ਵਿੱਚ ਵੀ ਆਪਣੀ ਕਣਕ ਪ੍ਰਾਈਵੇਟ 2700 ਰੁਪਏ ਵਿਕੂਗੀ? ਤਾਂ ਇਹ ਕਮੈਂਟ ਕਰਕੇ ਜ਼ਰੂਰ ਦੱਸਣਾ। ਪਰੰਤੂ ਮੈਂ ਆਪਦੀ ਰਾਏ ਦੇਵਾਂ, ਸੱਚ ਦੱਸਾਂ ਕਿ ਮੈਨੂੰ ਨਹੀਂ ਲੱਗਦਾ ਕਿ ਆਪਾਂ ਪੰਜਾਬ ਦੇ ਵਿੱਚ 2700 ਰੁਪਏ ਪ੍ਰਤੀ ਕੁਇੰਟਲ ਤੱਕ ਕਣਕ ਵੇਚ ਸਕਾਂਗੇ। ਹੁਣ ਉੱਥੇ ਕਣਕ ਦਾ rate ਵਧਣ ਦੇ ਕਈ ਕਾਰਨ ਆ। ਇੱਕ ਤਾਂ ਕਣਕ ਦਾ ਝਾੜ ਘਟ ਗਿਆ, ਤਾਂ ਕਰਕੇ ਕਣਕ ਦਾ rate ਵੱਧ ਗਿਆ, ਤੇ ਦੂਜਾ ਅੰਤਰਰਾਸ਼ਟਰੀ ਪੱਧਰ 'ਤੇ ਕਣਕ ਦੀ ਬਹੁਤ ਮੰਗ ਆ ਤੇ rate ਵੀ ਬਹੁਤ ਜ਼ਿਆਦਾ ਆ, ਤਾਂ ਕਰਕੇ ਸ਼ਾਇਦ ਕਣਕ ਦਾ rate 2700 ਰੁਪਏ ਪ੍ਰਤੀ ਕੁਇੰਟਲ ਹੋ ਗਿਆ। ਪਰੰਤੂ ਪੰਜਾਬ ਦੇ ਵਿੱਚ ਤਾਂ MSP ਮਿਲਦਾ ਯਾਰ, ਤਾਂ ਕਰਕੇ ਮੈਨੂੰ ਨਹੀਂ ਲੱਗਦਾ ਕਿ ਇੱਥੇ ਵੀ ਆਪਾਂ ਨੂੰ ਇੰਨਾ ਜ਼ਿਆਦਾ ਕਣਕ ਦਾ rate ਮਿਲੂਗਾ। ਬਾਕੀ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।